ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ। ਧੰਨ ਧੰਨ ਗੁਰੂ ਰਾਮਦਾਸ ਜੀ, ਬਾਬਾ ਦੀਪ ਸਿੰਘ ਜੀ, ਗੁਰੂ ਗ੍ਰੰਥ ਸਾਹਿਬ ਜੀ, ਬਾਬਾ ਨਾਨਕ ਸਿੰਘ, ਸ਼ਹੀਦ ਸਿੰਘ ਜੀ ਦੀ ਕਿਰਪਾ ਨਾਲ 9 ਸਾਲ ਹੋ ਗਏ ਜੀ ਬਲੱਡ ਆਪਣਾ ਰੋਟੀ ਡੇ ਮਨਾਉਂਦੇ। ਅੱਜ 9ਵੇਂ ਸਾਲ ਆਪਾਂ ਬਲੱਡ ਕੈਂਪ ਵੀ ਲਾਇਆ ਜੀ, ਰੋਟੀ ਡੇ ਵੀ, ਪ੍ਰਸ਼ਾਦਾ ਲੰਗਰ ਵੀ ਲਾਇਆ ਤੇ ਪੌਦੇ ਲੰਗਰ ਵੀ ਲਾਇਆ ਜੀ। ਹਾਂਜੀ, ਬੂਟੇ ਵੰਡੇ ਜਾ ਰਹੇ ਜੀ। ਹਾਂਜੀ।
ਕੀ ਉਪਰਾਲਾ ਕਰ ਰਹੇ ਹੋ ਵੀ ਲੋਕਾਂ ਨੂੰ ਕੀ ਮੈਸੇਜ ਦੇਵੋਗੇ?
ਲੋਕਾਂ ਨੂੰ ਮੈਸੇਜ ਦੇਵਾਂਗੇ ਜੀ, ਜੇ ਤੁਸੀਂ ਨਸ਼ਾ ਕਰਨਾ ਹੈ, ਬਲੱਡ ਦਾ ਨਸ਼ਾ ਕਰੋ ਜੀ, ਇਹ ਕਿਸੇ ਲੋੜਵੰਦ ਦੇ ਕੰਮ ਵੀ ਆ ਜਾਵੇ ਜੀ। ਵਾਤਾਵਰਨ ਕਰੋ ਜੀ। ਧੰਨਵਾਦ ਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਸ਼ੁਭਮ ਅਰੋੜਾ ਜੀ।
ਜੀ, ਹਾਂਜੀ, ਕੀ ਕਹਿਣਾ ਚਾਹੋਗੇ?
ਸਰ, ਸ਼ੁਭ ਨਾਮ ਪਹਿਲਾਂ ਤਾਂ?
ਮੇਰਾ ਨਾਮ ਸ਼ੁਭਮ ਹੈ ਜੀ।
ਜੀ ਸਰ, ਕੀ ਕਹਿਣਾ ਚਾਹੋਗੇ ਜਿਹੜਾ?
ਬਸ ਮੇਰਾ ਭਰਾ ਬਹੁਤ ਚੰਗੇ ਕੰਮ ਕਰ ਰਿਹਾ। ਬਸ ਸਾਰੇ ਸਾਰੇ ਯੂਥ ਨੂੰ ਮੈਸੇਜ ਹੈ, ਇੱਦਾਂ ਦੇ ਚੰਗੇ ਕੰਮ ਕਰੋ, ਬਲੱਡ ਕੈਂਪ ਲਾਓ, ਪਲਾਂਟ ਵੰਡੋ ਤੇ ਇੱਦਾਂ ਦੇ ਚੰਗੇ ਉਪਰਾਲੇ ਕਰੋ। ਬਸ ਇਹੀ ਮੈਸੇਜ ਹੈ ਯੂਥ ਨੂੰ ਮੇਰਾ।
ਕਿੱਦਾਂ ਲੱਗ ਰਿਹਾ ਅੱਜ?
ਬਹੁਤ ਵਧੀਆ ਲੱਗ ਰਿਹਾ ਜੀ।
ਤੁਹਾਡੇ ਸਾਥੀ ਅੱਜ ਦੇਖੋ ਬਲੱਡ ਦੇ ਰਹੀ ਹੈ, ਕਿੱਦਾਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਚੰਗਾ ਕੰਮ ਹੈ ਜੀ।
ਹੋਰ ਇੱਦਾਂ ਦੇ ਉਪਰਾਲੇ ਕਰਨੇ ਚਾਹੀਦੇ ਅੱਗੇ?
ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ। ਸਾਰੇ ਕੰਮ ਸਰਕਾਰਾਂ ਦੇ ਨਹੀਂ ਹੁੰਦੇ, ਕੁਛ ਕੰਮ ਸਾਡੇ ਵੀ ਆ, ਐਨਜੀਓਜ਼ ਦੇ ਵੀ ਆ।
ਯੂਥ ਨੂੰ ਕੀ ਮੈਸੇਜ ਦੋਗੇ?
ਯੂਥ ਨੂੰ ਮੈਸੇਜ ਆ, ਚੰਗੇ ਕੰਮ ਕਰੋ, ਨਸ਼ੇ ਛੱਡੋ, ਚੰਗੇ ਉਪਰਾਲੇ ਕਰੋ, ਇੱਦਾਂ ਦੇ ਚੰਗੇ ਕੰਮ ਕਰੋ ਬਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਜੋਤ ਮੱਕੜ, ਮੇਰੇ ਨਾਲ ਕਰ ਭਲਾ ਹੋ ਭਲਾ ਸੇਵਾ ਸੁਸਾਇਟੀ ਦੇ ਸਾਰੇ ਵੀਰ, ਨਾਲ ਸ਼ੁਭਮ ਜੀ, ਆਪਣੇ ਸਿਮਰਨ ਜੀ, ਸਾਰੇ ਆਪਣੇ ਵੀਰ ਨੇ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ, ਸਾਡੀ ਐਨਜੀਓ ਵੱਲੋਂ ਰੋਟੀ ਡੇ ਮਨਾਇਆ ਜਾਂਦਾ ਹੈ। ਇਹ ਨੌਵਾਂ ਸਾਲ ਆ ਸਾਡੀ ਐਨਜੀਓ ਵੱਲੋਂ ਰੋਟੀ ਡੇ ਮਨਾਇਆ ਜਾ ਰਿਹਾ ਹੈ। ਰੋਟੀ ਡੇ ਦੇ ਨਾਲ ਬਲੱਡ ਡੋਨੇਸ਼ਨ ਕੈਂਪ ਵੀ ਰੱਖਿਆ ਗਿਆ, ਨਾਲ ਪਲਾਂਟਸ ਡਿਸਟ੍ਰੀਬਿਊਸ਼ਨ ਵੀ ਰੱਖਿਆ ਗਿਆ। ਜਿਵੇਂ ਕਿ ਤੁਹਾਨੂੰ ਪਤਾ ਹੈ, ਰੱਖ ਬਾਗ ਦੇ ਬਾਹਰ ਅਸੀਂ ਮਨਾਉਂਦੇ ਹਾਂ, ਰੱਖ ਬਾਗ ਦੇ ਅੰਦਰ ਲੋਕੀ ਆਸ਼ਕੀ ਕਰਦੇ ਨੇ। ਅਸੀਂ ਸਾਰੇ ਭਰਾ ਮਿਲ ਕੇ ਆਪਾਂ ਕਿਸੇ ਲੋੜਵੰਦ ਮਰੀਜ਼ ਨੂੰ ਖੂਨ ਦੇਈਦਾ, ਨਾਲੇ ਪਲਾਂਟਸ ਡਿਸਟਰੀਬਿਊਟ ਕਰਦੇ ਹਾਂ ਤੇ ਨਾਲੇ ਕਿਸੇ ਦਾ ਦੋ ਟਾਈਮ ਦਾ ਪੇਟ ਭਰਨਾ। ਜ਼ਰੂਰੀ ਤਾਂ ਨਹੀਂ ਆਪਾਂ ਪਿਆਰ ਸਾਂਝਾ ਕਰਨਾ ਫਲਾਵਰ ਦੇ ਕੇ ਸਾਂਝਾ ਕਰੀਏ, ਕਿਸੇ ਦਾ ਦੋ ਟਾਈਮ ਆਪਾਂ ਰੋਟੀ ਖਵਾ ਕੇ ਵੀ ਅਗਲੇ ਦਾ ਬਲੈਸਿੰਗਸ ਅਗਲੇ ਤੋਂ ਆਪਾਂ ਪ੍ਰਾਪਤ ਕਰ ਸਕਦੇ ਹਾਂ ਜੀ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ ਅੱਜ ਦੇ ਟਾਈਮ?
ਬਸ ਯੂਥ ਨੂੰ ਆਹੀ ਮੈਸੇਜ ਹੈ ਜੀ, ਵੈਸਟਰਨ ਕਲਚਰ ਵੱਲ ਨਾ ਜਾਵੋ, ਆਪਣਾ ਪੰਜਾਬ ਆ, ਗੁਰੂ ਪੀਰਾਂ ਦੀ ਧਰਤੀ ਹੈ, ਠੀਕ ਹੈ ਜੀ। ਆਪਾਂ ਪੰਜਾਬ ਨਾਲ ਜੁੜੇ ਰਹੀਏ ਤੇ ਆਪਾਂ ਇੱਦਾਂ ਦੇ ਵਧੀਆ ਕੰਮ ਕਰਦੇ ਰਹੀਏ ਤਾਂ ਕਿ ਆਪਣਾ ਪੰਜਾਬ ਦਾ ਨਾਮ ਹਰ ਇੱਕ ਪਾਸੇ ਬਣਿਆ ਰਹੇ।
ਜੀ, ਤੁਸੀਂ ਇਹ ਸੋਚ ਕਿਉਂ ਹੋਈ?
9 ਸਾਲ ਪਹਿਲਾਂ ਦੀ ਮਨਾ ਰਹੇ ਆ ਜੀ। ਅੱਜ ਸਾਡੇ ਸਾਰੇ ਜਿਹੜੇ ਭਰਾ ਖੜ੍ਹੇ ਆ, ਇਹਨਾਂ ਦੇ ਸਹਿਯੋਗ ਨਾਲ ਹੀ ਮਨਾ ਰਹੇ ਆ ਜੀ। ਇਹ ਸਾਰੇ ਦੀ ਸਪੋਰਟ ਹੈ, ਇਹਨਾਂ ਨੇ ਹੀ ਮੈਨੂੰ ਸਲਾਹ ਦਿੱਤੀ ਸੀਗੀ ਕਿ ਆਪਾਂ ਇੱਕ ਰੋਟੀ ਡੇ ਦਾ ਉਪਰਾਲਾ ਕਰੀਏ ਤਾਂ ਕਿ ਜਿੱਥੇ ਸਾਰੇ ਅੱਜ ਲੋਕੀ ਵੈਲੈਂਟਾਈਨ ਡੇ ਮਨਾਉਂਦੇ ਆ, ਆਪਾਂ ਰੋਟੀ ਡੇ ਮਨਾਈਏ ਤਾਂ ਕਿ ਮਤਲਬ ਸਾਰਿਆਂ ਨੂੰ ਅਵੇਅਰ ਕਰੀਏ।
ਕਿੰਨੇ ਕੈਂਪ ਲਗਾਇਆ ਗਿਆ?
ਹਾਂਜੀ, ਬਲੱਡ ਕੈਂਪ ਵੀ ਲਾਇਆ ਗਿਆ ਜੀ ਨਾਲ।
ਹਜੇ ਤੱਕ ਡੋਨੇਟ
ਹੁਣ ਤੱਕ ਜੀ 50 ਡੋਨਰ ਹੋ ਚੁੱਕੇ ਹੋਏ ਆ, ਬਾਕੀ ਸ਼ਾਮ ਤੱਕ 150 ਪਲੱਸ ਚੱਲ ਜਾਣਗੇ ਜੀ।
ਕੀ ਮੈਸੇਜ ਦੋਗੇ, ਮੈਸੇਜ ਕੀ ਦੋਗੇ ਸਮਾਜ ਨੂੰ?
ਬਸ ਆਹੀ ਮੈਸੇਜ ਦੇਵਾਂਗਾ ਜੀ ਸਾਰੀ ਯੂਥ ਨੂੰ, ਉਹ ਨਸ਼ਿਆਂ ਤੋਂ ਦੂਰ ਰਹਿਣ ਤੇ ਇੱਦਾਂ ਹੀ ਭਲਾਈ ਦੇ ਕੰਮ ਕਰਦੇ ਰਹਿਣ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਰਿਆਂ ਨੂੰ ਪਤਾ ਵੇ, 14 ਫਰਵਰੀ ਇੱਕ ਵੈਲੈਂਟਾਈਨ ਡੇ ਦੇ ਨਾਮ ਨਾਲ ਜਾਣੀ ਜਾਂਦੀ ਹੈ, ਪਰ ਇੱਕ ਆਪਣੇ ਪੰਜਾਬ ਤੇ ਭਾਰਤ ਦੇ ਉੱਤੇ ਇੱਕ ਧੱਬਾ ਲੱਗ ਚੁੱਕਾ ਹੈ ਪੱਛਮੀ ਕਲਚਰ ਦਾ। ਪੱਛਮੀ ਕਲਚਰ ਨੂੰ ਅਸੀਂ ਹਟਾਉਣ ਵਾਸਤੇ ਅਸੀਂ ਰੋਟੀ ਡੇ ਦਾ ਇੱਕ ਉਪਰਾਲਾ ਕੀਤਾ ਵੇ। ਰੋਟੀ ਡੇ ਤੋਂ 14 ਫਰਵਰੀ ਦਾ ਇੱਕ ਨਾਮ ਜਾਣਿਆ ਜਾਵੇ ਤੇ ਉਹਦੇ ਨਾਲ ਅਸੀਂ ਬਲੱਡ ਕੈਂਪ ਲਾਇਆ, ਨਾਲ ਬੂਟੇ ਵੰਡੇ ਆ ਵਾਤਾਵਰਨ ਨੂੰ ਸੰਭਾਲਣ ਵਾਸਤੇ।
ਆਉਣ ਵਾਲੇ ਟਾਈਮ ਵਿੱਚ ਇਹ ਬੂਟੇ ਅਗਲੇ ਸਾਲ ਨੂੰ ਸਾਨੂੰ ਇੱਕ ਅੱਛੀ ਛਾਂ ਦੇਣਗੇ, ਫਲ ਫਰੂਟ ਦੇਣਗੇ। ਤੇ ਇੱਕ ਆਪਾਂ ਇਨਸਾਨੀਅਤ ਦਿਖਾ ਰਹੇ ਹਾਂ 14 ਫਰਵਰੀ ਨੂੰ ਕੀ ਕਰਨਾ ਚਾਹੀਦਾ, ਨਾ ਕਿ ਵੈਲੈਂਟਾਈਨ ਡੇ ਮਨਾਉਣਾ ਚਾਹੀਦਾ। ਪਿਆਰ ਕਰਨ ਦਾ ਤਰੀਕੇ ਇਹ ਨਹੀਂ ਹੁੰਦਾ ਕਿ ਆਪਾਂ ਕਿਸੇ ਨੂੰ ਪ੍ਰਪੋਜ਼ ਕਰੀ ਜਾਈਏ, ਉਹ ਹੀ ਪਿਆਰ ਕਰਨ ਦਾ ਤਰੀਕਾ।
ਇਹ ਸੋਚ ਕਿੱਥੋਂ ਪੈਦਾ ਹੋਈ ਤੁਹਾਡੀ?
ਸੋਚ ਬਸ ਮੇਰਾ ਭਤੀਜਾ ਮਨਜੋਤ ਲਾ ਲਓ, ਕੁਛ ਆਪਸ 'ਚ ਰਲ ਕੇ ਮੇਰਾ ਫੈਮਿਲੀ ਦਾ ਸਾਰਾ ਸਹਿਯੋਗ ਲਾ ਲਓ ਕਿ ਅਸੀਂ ਕੋਈ ਇਨਸਾਨੀਅਤ ਦਾ ਕਦਮ ਚੱਕੀਏ ਕਿ ਆਪਾਂ 14 ਫਰਵਰੀ ਨੂੰ ਇੱਕ ਧੱਬਾ ਜਿਹੜਾ ਲੱਗਿਆ ਵੈਲੈਂਟਾਈਨ ਦਾ, ਆਪਾਂ ਉਹਨੂੰ ਹਟਾਈਏ।
ਕੀ ਕੀ ਪ੍ਰੋਗਰਾਮ ਵਿੱਚ ਅੱਜ ਕੀ ਕੀ ਰੱਖਿਆ ਗਿਆ ਤੇ ਕੀ ਕੀ ਹੋਇਆ ਅੱਜ?
ਪ੍ਰੋਗਰਾਮ ਦੇ ਵਿੱਚ ਜਿਵੇਂ ਹੁੰਦਾ ਲੰਗਰ ਤਾਂ ਲੋਕ ਬਹੁਤ ਲੱਗਦੇ ਨੇ, ਪਰ ਇੱਕ ਵਾਰੀ 14 ਫਰਵਰੀ ਨੂੰ ਗੁਰੂ ਦਾ ਲੰਗਰ ਰੋਟੀ ਡੇ ਦੇ ਨਾਮ ਦੇ ਨਾਲ ਵੰਡਿਆ ਜਾਂਦਾ ਹੈ, ਜਿਹਦੇ 'ਚ ਆਪਾਂ ਰਾਜਮਾਂਹ ਚਾਵਲ ਹੈ, ਤੰਦੂਰੀ ਰੋਟੀ ਹੈ, ਕੌਫੀ ਹੈ, ਚਾਹ ਹੈ ਅਤੇ ਫਰੂਟ ਦਾ ਲੰਗਰ ਹੈ। ਹਾਂਜੀ, ਅਸੀਂ ਬਲੱਡ ਡੋਨੇਟ ਕਰ ਰਹੇ ਹਾਂ ਜੀ। DMC ਦੇ ਵਿੱਚ ਬਲੱਡ ਦੀ ਦਿੱਕਤ ਬਹੁਤ ਆਉਂਦੀ ਹੈ। ਸਾਡੀ ਕੋਸ਼ਿਸ਼ ਹੈ 150 200 ਯੂਨਿਟ ਦਾ ਬਲੱਡ ਕਰਕੇ ਦਈਏ ਅਤੇ ਆਉਣ ਵਾਲੇ ਟਾਈਮ 'ਚ ਵਾਹਿਗੁਰੂ ਕਰੇ ਨਾ ਹੀ ਕਿਸੇ ਨੂੰ ਲੋੜ ਪਵੇ। ਜੇ ਲੋੜ ਪੈਂਦੀ ਹੈ ਤਾਂ ਬਲੱਡ ਸਾਡੀ ਸੰਸਥਾ ਵੱਲੋਂ ਕਾਰਡ ਦੇ ਕੇ ਉਹਨਾਂ ਨੂੰ ਬਲੱਡ ਅਰੇਂਜ ਕਰਾਇਆ।
ਇਹ ਜਿਹੜਾ ਬੱਚਿਆਂ ਨੇ ਇਹ ਐਡਾ ਵੱਡਾ ਉਪਰਾਲਾ, ਪੰਜਾਬ ਦੀ ਗੁਰੂਆਂ ਪੀਰਾਂ ਦੀ ਧਰਤੀ ਆ, ਬਾਬੇ ਨਾਨਕ ਦੀ ਧਰਤੀ ਆ। ਇੱਥੇ ਬਾਬੇ ਨਾਨਕ ਨੇ 13 13 ਤੋਲ ਕੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੇ ਸਾਡੀਆਂ ਆਉਣ ਵਾਲੀਆਂ ਜਿਹੜੀਆਂ ਸਾਡੀਆਂ ਨਸਲਾਂ ਨੇ, ਉਹਨਾਂ ਨੂੰ ਚੰਗੀ ਸੇਧ 'ਤੇ ਲਾ ਕੇ ਅੱਜ ਦਾ ਇਹ ਡੇ ਜਿਹੜਾ ਰੋਟੀ ਡੇ ਮਨਾ ਰਹੇ ਆ, ਇਹ ਬੱਚਿਆਂ ਦਾ ਬਹੁਤ ਵੱਡਾ ਵਧੀਆ ਉਪਰਾਲਾ ਵਾ।
ਜੋ ਸਾਡੇ ਭਤੀਜਿਆਂ ਨੇ ਕਰਤਾ ਹੈ, ਪਿਛਲੇ 8 9 10 ਸਾਲਾਂ ਤੋਂ ਕਰਦੇ ਪਏ ਨੇ, ਬੜਾ ਗੁੱਦਾ ਚਾਹੀਦਾ ਇਸ ਗੱਲ ਲਈ ਭਾਜੀ। ਸਾਲ 2 ਸਾਲ ਲੋਕੀ ਲੱਤਾਂ ਖਿੱਚਣ ਲੱਗ ਪੈਂਦੇ ਨੇ, ਕੀ ਕਰਦੇ, ਕਿੱਥੋਂ ਕਰਦੇ ਹੋ, ਕੀ ਕਰਦੇ ਹੋ, ਕੋਲੋਂ ਕਰ ਰਹੇ ਨੇ ਸਾਰਾ ਕੁਝ। ਅੱਜ 9ਵਾਂ 10ਵਾਂ ਸਾਲ ਹੋ ਗਿਆ ਬੱਚਿਆਂ ਨੂੰ ਕਰਦੇ ਹੋਏ।
ਯੂਥ ਨੂੰ ਕਿੱਦਾਂ ਦਾ ਮੈਸੇਜ ਯਾਰ ਤੁਹਾਡਾ?
ਯੂਥ ਨੂੰ ਮੈਸੇਜ ਇਹਨਾਂ ਦਾ ਸਭ ਤੋਂ ਵਧੀਆ ਮੈਸੇਜ ਇਹਨਾਂ ਨੇ ਇਹੀ ਦਿੱਤਾ ਹੈ, ਐਵੇਂ ਲੋਕੀ ਫੁੱਲ ਲਈ ਫਿਰਦੇ ਨੇ, ਕਿਤੇ ਛਿੱਤਰ ਖਾਂਦੇ ਨੇ, ਇੱਥੇ ਚੱਜ ਨਾਲ ਰੋਟੀ ਤੇ ਖਾਂਦੇ ਨੇ, ਕੋਈ ਛਿੱਤਰੋ ਛਿੱਤਰੋ ਨਹੀਂ ਮੁੰਡੇ ਸਕਦੇ, ਖੂਨ ਤਾਂ ਇੱਥੇ ਦਾਨ ਹੋ ਰਿਹਾ, ਸਭ ਕੁਝ ਹੋ ਰਿਹਾ, ਇਸ ਤੋਂ ਵਧੀਆ ਕੀ ਹੋ ਜਾਊਗਾ? ਰਣਵੀਰ, ਤੂੰ ਆਪ ਸਿਆਣਾ ਹੈ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਅਪੀਲ ਇਹੀ ਹੈ ਕਿ ਇਹੋ ਜਿਹੇ ਜਿਹੋ ਜਿਹੇ ਸਾਡੇ ਭਤੀਜੇ ਕੰਮ ਕਰਦੇ ਪਏ ਨੇ, ਜਾਂ ਸਾਡਾ ਭਰਾ ਮੋਰੀ ਹੈ ਜਾਂ ਸਾਡਾ ਵੱਡਾ ਵੀਰ ਮੋਰੀ ਹੈ, ਇਹੋ ਜਿਹੇ ਕੰਮ ਕਰੋ, ਨਾਲ ਤੁਹਾਡੇ ਖੜੇ ਆ, ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਕਰਨੈਲ ਵੀਰ ਨੂੰ ਕਦੀ ਲੋੜ ਪਵੇ ਤੁਹਾਨੂੰ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਰਿਆਂ ਨੂੰ ਪਤਾ ਵੇ, 14 ਫਰਵਰੀ ਇੱਕ ਵੈਲੈਂਟਾਈਨ ਡੇ ਦੇ ਨਾਮ ਨਾਲ ਜਾਣੀ ਜਾਂਦੀ ਹੈ, ਪਰ ਇੱਕ ਆਪਣੇ ਪੰਜਾਬ ਤੇ ਭਾਰਤ ਦੇ ਉੱਤੇ ਇੱਕ ਧੱਬਾ ਲੱਗ ਚੁੱਕਾ ਹੈ ਪੱਛਮੀ ਕਲਚਰ ਦਾ। ਪੱਛਮੀ ਕਲਚਰ ਨੂੰ ਅਸੀਂ ਹਟਾਉਣ ਵਾਸਤੇ ਅਸੀਂ ਰੋਟੀ ਡੇ ਦਾ ਇੱਕ ਉਪਰਾਲਾ ਕੀਤਾ ਵੇ। ਰੋਟੀ ਡੇ ਤੋਂ 14 ਫਰਵਰੀ ਦਾ ਇੱਕ ਨਾਮ ਜਾਣਿਆ ਜਾਵੇ ਅਤੇ ਉਹਦੇ ਨਾਲ ਅਸੀਂ ਬਲੱਡ ਕੈਂਪ ਲਾਇਆ, ਨਾਲ ਬੂਟੇ ਵੰਡੇ ਆ ਵਾਤਾਵਰਨ ਨੂੰ ਸੰਭਾਲਣ ਵਾਸਤੇ। ਆਉਣ ਵਾਲੇ ਟਾਈਮ ਵਿੱਚ ਇਹ ਬੂਟੇ ਅਗਲੇ ਸਾਲ ਨੂੰ ਸਾਨੂੰ ਇੱਕ ਅੱਛੀ ਛਾਂ ਦੇਣਗੇ, ਫਲ ਫਰੂਟ ਦੇਣਗੇ। ਅਤੇ ਇੱਕ ਆਪਾਂ ਇਨਸਾਨੀਅਤ ਦਿਖਾ ਰਹੇ ਹਾਂ 14 ਫਰਵਰੀ ਨੂੰ ਕੀ ਕਰਨਾ ਚਾਹੀਦਾ, ਨਾ ਕਿ ਵੈਲੈਂਟਾਈਨ ਡੇ ਮਨਾਉਣਾ ਚਾਹੀਦਾ। ਪਿਆਰ ਕਰਨ ਦਾ ਤਰੀਕੇ ਇਹ ਨਹੀਂ ਹੁੰਦਾ ਕਿ ਆਪਾਂ ਕਿਸੇ ਨੂੰ ਪ੍ਰਪੋਜ਼ ਕਰੀ ਜਾਈਏ, ਉਹ ਵੀ ਪਿਆਰ ਕਰਨ ਦਾ ਤਰੀਕਾ।
ਇਹ ਸੋਚ ਕਿੱਥੋਂ ਪੈਦਾ ਹੋਈ ਤੁਹਾਡੀ?
ਸੋਚ ਬਸ ਮੇਰਾ ਭਤੀਜਾ ਮਨਜੋਤ ਲਾ ਲਓ, ਕੁਛ ਆਪਸ 'ਚ ਰਲ ਕੇ ਮੇਰਾ ਫੈਮਿਲੀ ਦਾ ਸਾਰਾ ਸਹਿਯੋਗ ਲਾ ਲਓ ਕਿ ਅਸੀਂ ਕੋਈ ਇਨਸਾਨੀਅਤ ਦਾ ਕਦਮ ਚੱਕੀਏ ਕਿ ਆਪਾਂ 14 ਫਰਵਰੀ ਨੂੰ ਇੱਕ ਧੱਬਾ ਜਿਹੜਾ ਲੱਗਿਆ ਵੈਲੈਂਟਾਈਨ ਦਾ, ਆਪਾਂ ਉਹਨੂੰ ਹਟਾਈਏ।
ਕੀ ਕੀ ਪ੍ਰੋਗਰਾਮ ਅੱਜ ਕੀ ਕੀ ਰੱਖਿਆ ਗਿਆ ਸੀ, ਕੀ ਕੀ ਹੋਇਆ ਅੱਜ?
ਪ੍ਰੋਗਰਾਮ ਦੇ ਵਿੱਚ ਜਿਵੇਂ ਹੁੰਦਾ ਲੰਗਰ ਤਾਂ ਲੋਕ ਬਹੁਤ ਲੱਗਦੇ ਨੇ, ਪਰ ਇੱਕ ਵਾਰੀ 14 ਫਰਵਰੀ ਨੂੰ ਗੁਰੂ ਦਾ ਲੰਗਰ ਰੋਟੀ ਡੇ ਦੇ ਨਾਮ ਦੇ ਨਾਲ ਵੰਡਿਆ ਜਾਂਦਾ ਹੈ, ਜਿਹਦੇ 'ਚ ਆਪਾਂ ਰਾਜਮਾਂਹ ਚਾਵਲ ਹੈ, ਤੰਦੂਰੀ ਰੋਟੀ ਹੈ, ਕੌਫੀ ਹੈ, ਚਾਹ ਹੈ ਤੇ ਫਰੂਟ ਦਾ ਲੰਗਰ ਹੈ।
ਬਲੱਡ ਡੋਨੇਟ ਵੀ ਕੀਤਾ ਗਿਆ ਲੋਕ ਬੱਚੇ?
ਹਾਂਜੀ, ਅਸੀਂ ਬਲੱਡ ਡੋਨੇਟ ਕਰ ਰਹੇ ਹਾਂ ਜੀ। ਡੀਐਮਸੀ ਦੇ ਵਿੱਚ ਬਲੱਡ ਦੀ ਦਿੱਕਤ ਬਹੁਤ ਆਉਂਦੀ ਹੈ। ਸਾਡੀ ਕੋਸ਼ਿਸ਼ ਹੈ 150 200 ਯੂਨਿਟ ਦਾ ਬਲੱਡ ਕਰਕੇ ਦਈਏ ਤੇ ਆਉਣ ਵਾਲੇ ਟਾਈਮ 'ਚ ਵੈਸੇ ਵਾਹਿਗੁਰੂ ਕਰੇ ਨਾ ਹੀ ਕਿਸੇ ਨੂੰ ਲੋੜ ਪਵੇ, ਜੇ ਲੋੜ ਪੈਂਦੀ ਹੈ ਤਾਂ ਬਲੱਡ ਸਾਡੀ ਸੰਸਥਾ ਵੱਲੋਂ ਕਾਰਡ ਦੇ ਕੇ ਉਹਨਾਂ ਨੂੰ ਬਲੱਡ ਅਰੇਂਜ ਕਰਾਇਆ।
भूमि सजी हुई है। आप देख रहे हैं कुंभ में इतना भक्त समाज वहाँ प्रेम के पाले पड़कर जैसे प्रभु प्राप्त होते हैं, वैसे ही यहाँ पर मानवता के इन गुणों को जिस प्रकार से इन्होंने आत्मसात किया है, प्यार हमारे क्षेत्र विशेष पंजाब को और खूबसूरत बनाएगा।
ਬਹੁਤ ਵਧੀਆ ਲੱਗ ਰਿਹਾ ਜੀ, ਆਪਣੇ ਭਰਾ ਮਨਜੋਤ ਵੱਲੋਂ ਕਰਾਇਆ ਗਿਆ ਵਾ ਤੇ ਐਤਕੀ ਮੈਂ ਤੀਜੀ ਚੌਥੀ ਵਾਰੀ ਆਇਆ ਵਾਂ। ਹਾਂ।
ਹੋਰ ਇੱਦਾਂ ਦੇ ਤੁਹਾਨੂੰ ਵੀ ਕਰਨਾ ਚਾਹੀਦਾ ਇੱਦਾਂ ਦੇ ਬਾਰੇ ਅੱਗੇ ਤੋਂ।
ਹਾਂਜੀ, ਅਸੀਂ ਕਰੀਦੇ ਆ ਜੀ, ਸਾਰੇ ਸ਼ਹਿਰ 'ਚ ਵਧੀਆ ਤਰੀਕੇ ਕਰਾਈਦਾ, ਹਰ ਸਾਲ ਕਰਾਈਦਾ ਵਾ।
ਕਿੱਦਾਂ ਲੱਗ ਰਿਹਾ ਯੂਥ ਨੂੰ ਕੀ
ਬਹੁਤ ਬਹੁਤ ਵਧੀਆ ਲੱਗ ਰਿਹਾ ਜੀ। ਯੂਥ ਨੂੰ ਬਲੱਡ ਦੇਣਾ ਚਾਹੀਦਾ, ਨਸ਼ੇ ਪੱਤੇ ਤੋਂ ਇਲਾਵਾ ਆਹ ਕੰਮ ਕਰਨੇ ਚਾਹੀਦੇ ਆ।